ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦਾ ਸਾਡਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਹਲਦੀਰਾਮ ਸਟਾਈਲ Gujrati Dhokla. ਇੱਕਦਮ ਪਰਫੈਕਟ ਬਣੂਗਾ, ਸੁਪਰ ਸੌਫਟ, ਜਾਲੀਦਾਰ। ਇੰਨੀਆਂ ਪਰਫੈਕਟ ਟਿਪਸ ਐਂਡ ਟ੍ਰਿਕਸ ਦਊਂਗੀ, ਪਹਿਲੀ ਵਾਰ ਦੇ ਵਿੱਚ ਹੀ ਪਰਫੈਕਟ ਬਣੂਗਾ। ਇੰਨੀ ਪਰਫੈਕਟ ਰੈਸਿਪੀ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ ਬਿਨਾਂ ਸਿਟਰਿਕ ਐਸਿਡ ਤੋਂ। ਬਹੁਤ ਜਾਣੇ ਬਣਾਉਣਾ ਤਾਂ ਚਾਹੁੰਦੇ ਆ, ਪਰ ਸਿਟਰਿਕ ਐਸਿਡ ਨਹੀਂ ਹੈਗਾ, ਯਾਨੀ ਕਿ ਨਿੰਬੂ ਦਾ ਸੱਤ ਨਹੀਂ ਹੈਗਾ। ਆਪਾਂ ਬਿਨਾਂ ਨਿੰਬੂ ਦੇ ਸੱਤ ਤੋਂ ਇੱਕਦਮ ਜਾਲੀਦਾਰ ਬਣਾਵਾਂਗੇ। ਚਲੋ ਕਰਦੇ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਡੇਢ ਸੌ ਗ੍ਰਾਮ ਬੇਸਣ ਲਿਆ ਆ, ਜਿਹਨੂੰ ਮੈਂ ਛਾਣ ਕੇ ਵਰਤੂੰਗੀ। ਹਮੇਸ਼ਾ ਬੇਸਣ ਨੂੰ ਛਾਣ ਕੇ ਵਰਤਣਾ ਆ, ਕਿਉਂਕਿ ਛਾਣਨ ਦੇ ਨਾਲ ਬੇਸਣ ਦੇ ਵਿੱਚ ਹਵਾ ਭਰਦੀ ਹੈ, ਜਿਹਦੇ ਨਾਲ ਆਪਣਾ ਢੋਕਲਾ ਵਧੀਆ ਬਣਦਾ ਹੈ। ਫਿਰ ਦੂਜੇ ਭਾਂਡੇ ਦੇ ਵਿੱਚ ਆਪਾਂ ਦੋ ਚਮਚ ਖੰਡ ਪਾਉਣੀ ਆ। ਖੰਡ ਹਮੇਸ਼ਾ ਪੀਸੀ ਹੋਈ ਵਰਤਣੀ ਆ, ਜਿਹੜੇ ਦਰਦਰੀ ਖੰਡ ਨਹੀਂ ਵਰਤਣੀ। ਅਤੇ ਅੱਧਾ ਚਮਚ, ਅੱਧਾ ਛੋਟਾ ਚਮਚ ਆਪਾਂ ਇਹਦੇ ਵਿੱਚ ਲੂਣ ਪਾਉਣਾ ਹੈ ਅਤੇ ਦੋ ਵੱਡੇ ਚਮਚ ਨਿੰਬੂ ਦਾ ਰਸ ਪਾਉਣਾ, ਕਿਉਂਕਿ ਆਪਾਂ ਬਿਨਾਂ ਸਿਟਰਿਕ ਐਸਿਡ ਤੋਂ ਬਣਾ ਰਹੇ ਹਾਂ ਤਾਂ ਦੋ ਚਮਚ ਨਿੰਬੂ ਦਾ ਰਸ ਪਾਉਣਾ ਜ਼ਰੂਰੀ ਆ, ਤਾਂ ਜੋ ਖਟਾਸ ਮਿਲੇ, ਕਿਉਂਕਿ ਖਟਾਸ ਦੇ ਨਾਲ ਹੀ ਉਹਦੇ ਵਿੱਚ ਜਾਲੀ ਬਣੂਗੀ ਅੰਦਰ। ਫਿਰ ਇਹਦੇ ਵਿੱਚ ਆਪਾਂ ਇੱਕ ਚੌਥਾਈ ਛੋਟਾ ਚਮਚ ਹਲਦੀ ਪਾਊਡਰ ਪਾਉਣਾ ਹੈ। ਜ਼ਿਆਦਾ ਹਲਦੀ ਪਾਊਡਰ ਪਾਉਣ ਦੇ ਨਾਲ ਢੋਕਲੇ ਦੇ ਉੱਪਰ ਲਾਲ ਲਾਲ ਜਿਹੇ ਰੰਗ ਆ ਆ ਜਾਂਦਾ ਢੋਕਲੇ ਦਾ, ਸੋ ਇਸ ਲਈ ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਅਤੇ ਫਿਰ ਇਹ ਘੋਲ ਨੂੰ ਆਪਾਂ ਬੇਸਣ ਦੇ ਵਿੱਚ ਪਾ ਦੇਣਾ ਆ ਅਤੇ ਚੰਗੀ ਤਰੀਕੇ ਨਾਲ ਇਹਨੂੰ ਮਿਲਾ ਕੇ ਫਿਰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਆਪਾਂ ਇਹਦਾ ਬੈਟਰ ਬਣਾਉਣਾ ਹੈ। ਇੱਕ ਸਮੂਥ ਬੈਟਰ ਹੋਣਾ ਚਾਹੀਦਾ ਅਤੇ ਇਹਨੂੰ ਸਿਰਫ ਇੱਕ ਸਾਈਡ ਵੱਲ ਨੂੰ ਹੀ ਘੁਮਾਉਣਾ ਆ, ਯਾਨੀ ਕਿ ਜੇ ਤੁਸੀਂ ਇਹਨੂੰ ਖੱਬੇ ਤੋਂ ਸੱਜੇ ਘੁਮਾ ਰਹੇ ਆ ਤਾਂ ਉੱਧਰ ਨੂੰ ਹੀ ਘੁਮਾਉਣਾ ਹੈ, ਸੱਜੇ ਤੋਂ ਖੱਬੇ ਨਹੀਂ ਕਰਨਾ ਹੈਗਾ, ਇੱਕ ਸਾਈਡ ਨੂੰ ਹੀ ਘੁਮਾਉਣਾ ਹੈ। ਅਤੇ ਦੇਖੋ ਕਿੰਨੀ ਵਧੀਆ ਸ਼ਾਈਨ ਆ ਗਈ ਹੈ। ਸ਼ਾਈਨ ਕਿਹਦੇ ਨਾਲ ਆਈ ਹੈ? ਸ਼ਾਈਨ ਆਈ ਹੈ ਤੇਲ ਦੇ ਨਾਲ। ਆਪਾਂ ਇੱਕ ਚਮਚ ਤੇਲ ਪਾਇਆ, ਉਹਦੇ ਨਾਲ ਸ਼ਾਈਨ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ, ਢੋਕਲਾ ਬਹੁਤ ਪਰਫੈਕਟ ਬਣਦਾ ਆ। ਅਤੇ ਇਹਨੂੰ ਦੇਖੋ, ਕੰਸਿਸਟੈਂਸੀ ਇਹਦੀ ਹਮੇਸ਼ਾ ਇੱਦਾਂ ਦੀ ਹੀ ਹੋਣੀ ਚਾਹੀਦੀ ਆ। ਅਤੇ ਇਹਦੇ ਵਿੱਚ ਆਪਾਂ ਜਿਹੜਾ ਆ ਪੂਰਾ ਡੇਢ ਕੌਲੀ, ਮੈਂ ਇੱਕ ਕੌਲੀ ਪਹਿਲਾਂ ਲਿਆ ਸੀ, ਫਿਰ ਅੱਧੀ ਕੌਲੀ ਹੋਰ ਲਿਆ, ਡੇਢ ਕੌਲੀ ਪਾਣੀ ਪਾਇਆ ਇਹਦੇ ਵਿੱਚ ਅਤੇ ਸਾਰਾ ਪਾਣੀ ਆਪਣਾ ਲੱਗ ਚੁੱਕਿਆ ਹੈ ਅਤੇ ਇਹਦੀ ਕੰਸਿਸਟੈਂਸੀ ਇੱਦਾਂ ਦੀ ਹੈ ਕੁਛ। ਬਹੁਤ ਜਣਿਆਂ ਦਾ ਢੋਕਲਾ ਪਰਫੈਕਟ ਨਹੀਂ ਬਣਦਾ, ਕੇਕ ਜੇ ਵਾਂਗੂ ਢੋਕਲਾ ਹੁੰਦਾ, ਤੁਸੀਂ ਦੇਖਿਆ ਹੋਣਾ ਬਹੁਤ ਜਣਿਆਂ ਦਾ ਕੇਕ ਜੇ ਵਾਂਗੂ ਢੋਕਲਾ ਹੁੰਦਾ ਆ ਅਤੇ ਕੇਕ ਦੇ ਵਾਂਗੂ ਉਹਦੀ ਜਾਲੀ ਹੁੰਦੀ ਹੈ ਅਤੇ ਉਹੀ ਕਹਿ ਦਿੰਦੇ ਉਹ ਢੋਕਲਾ, ਪਰ ਉਹ ਢੋਕਲਾ ਨਹੀਂ ਹੁੰਦਾ, ਉਹ ਕੇਕ ਹੁੰਦਾ ਆ। ਇਹ ਹੁੰਦਾ ਹੈ ਢੋਕਲਾ ਅਸਲ। ਅਤੇ ਇਹਨੂੰ ਪੰਦਰਾਂ ਮਿੰਟ ਆਪਾਂ ਸਾਈਡ 'ਤੇ ਰੱਖਤਾ ਸੀਗਾ ਅਤੇ ਤਾਂ ਜੋ ਫੁੱਲ ਜੇ। ਇਹ ਦੇਖੋ, ਹੁਣ ਇਹਦੀ ਥੋੜ੍ਹਾ ਜਿਹਾ ਗਾੜਾ ਵੀ ਹੋ ਗਿਆ ਇਹ ਪਹਿਲਾਂ ਨਾਲੋਂ। ਹੁਣ ਇਹਦੇ ਵਿੱਚ ਆਪਾਂ ਪਾਉਣਾ ਹੈ ਇੱਕ ਚਮਚ ਈਨੋ। ਈਨੋ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਬਿਨਾਂ ਬੇਕਿੰਗ ਪਾਊਡਰ, ਬਿਨਾਂ ਬੇਕਿੰਗ ਸੋਡਾ ਈਨੋ ਬਹੁਤ ਆਸਾਨੀ ਨਾਲ ਬਾਜ਼ਾਰੋਂ ਮਿਲ ਜਾਂਦਾ ਹੈ। ਈਨੋ ਆਪਾਂ ਲੈਣਾ ਹੈ ਇੱਕ ਚਮਚ ਅਤੇ ਉਹਦੇ ਉੱਤੇ ਪਾਣੀ ਦੇ ਛਿੱਟੇ ਮਾਰਨੇ ਆ। ਪਾਣੀ ਦੇ ਛਿੱਟੇ ਮਾਰਨਾ, ਇਹ ਬਹੁਤ ਹੀ ਛੇਤੀ ਫੁੱਲਣ ਲੱਗ ਜਾਂਦਾ ਆ। ਅਤੇ ਫਿਰ ਇਹਨੂੰ ਆਪਾਂ ਫੇਟੂਗੇ ਅਤੇ ਇਹ ਦੇਖੋ, ਤੁਸੀਂ ਹੁਣੇ ਦੇਖ ਹੀ ਸਕਦੇ ਆ ਰੰਗ ਕਿੱਡੀ ਛੇਤੀ ਇਹਦਾ ਚੇਂਜ ਹੋਇਆ ਅਤੇ ਕਿੰਨਾ ਫੁੱਲ ਚੁੱਕਿਆ ਇਹ। ਇਹ ਤੋਂ ਪਤਾ ਲੱਗਦਾ ਕਿ ਆਪਣੀ ਈਨੋ ਪਰਫੈਕਟ ਆ। ਇਹ ਦੇਖੋ, ਜਦੋਂ ਹੀ ਆਪਾਂ ਈਨੋ ਪਾਈ, ਆਪਾਂ ਜ਼ਿਆਦਾ ਇਹਨੂੰ ਘੋਲਣਾ ਨਹੀਂ ਹੈਗਾ, ਨਹੀਂ ਤਾਂ ਇਹ ਵਧੀਆ ਨਹੀਂ ਹੋਊਗਾ। ਅਤੇ ਇਹਨੂੰ ਆਪਾਂ ਫਟਾਫਟ ਜਿਹੜਾ ਹੈ ਆਪਣੇ ਕੋਈ ਵੀ ਭਾਂਡੇ 'ਚ ਟਰਾਂਸਫਰ ਕਰ ਲੈਣਾ ਜਿਹ 'ਚ ਤੁਸੀਂ ਇਹਨੂੰ ਪਕਾਉਣਾ ਚਾਹੁੰਦੇ ਆ। ਮੈਂ ਤਾਂ ਸਟੀਮਰ ਦੇ ਵਿੱਚ ਹੀ ਪਾ ਰਹੀ ਹਾਂ, ਤੁਸੀਂ ਇਹਨੂੰ ਕੋਈ ਵੀ ਗੋਲ ਭਾਂਡੇ ਦੇ ਵਿੱਚ, ਚੌਰਸ ਭਾਂਡੇ ਦੇ ਵਿੱਚ, ਜਿੱਦਾਂ ਵੀ ਬਣਾਉਣਾ ਚਾਹੋ ਕਰ ਸਕਦੇ ਆ। ਤੇ ਨੀਚੇ ਮੈਂ ਬਟਰ ਪੇਪਰ ਲਗਾਤਾ ਤਾਂ ਜੋ ਆਸਾਨੀ ਨਾਲ ਨਿਕਲ ਜੇ, ਨਹੀਂ ਤਾਂ ਤੁਸੀਂ ਚੰਗੀ ਤਰੀਕੇ ਨਾਲ ਨੀਚੋਂ ਗਰੀਸ ਕਰ ਦੇਣਾ ਤੇਲ ਦੇ ਨਾਲ। ਤੇ ਇੱਥੇ ਮੈਂ ਕੜਾਈ ਦੇ ਵਿੱਚ ਪਾਣੀ ਗਰਮ ਹੋਣੇ ਰੱਖਤਾ ਸੀਗਾ। ਜਦੋਂ ਪਾਣੀ ਉਬਲਣ ਲੱਗ ਪਿਆ ਤੇ ਉਹਦੇ ਵਿੱਚ ਮੈਂ ਇਹ ਪਾਤਾ ਆ। ਜੇ ਤੁਹਾਡੇ ਕੋਲ ਸਟੀਮਰ ਸਟੈਂਡ ਨਾ ਹੋਵੇ ਤਾਂ ਤੁਸੀਂ ਜਿਹੜਾ ਆ ਕੋਈ ਵੀ ਨੀਚੇ ਕੌਲੀ ਜਾਂ ਫਿਰ ਕੋਈ ਸਟੈਂਡ ਰੱਖ ਕੇ ਉਹਦੇ ਉੱਤੇ ਰੱਖ ਸਕਦੇ ਆ ਇਹ। ਤੇ ਇਹਨੂੰ ਪੂਰੇ ਪੱਚੀ ਮਿੰਟ ਮੈਂ ਘੱਟ ਗੈਸ 'ਤੇ ਪਕਾਇਆ, ਪੂਰੇ ਪੱਚੀ ਮਿੰਟ। ਬਾਰ-ਬਾਰ ਖੋਲ੍ਹਣਾ ਨਹੀਂ ਹੈਗਾ ਆਪਾਂ, ਸਿਰਫ ਪੰਜ ਤੋਂ ਦਸ ਮਿੰਟ ਬਾਅਦ 'ਚੋਂ ਹੀ ਖੋਲ੍ਹਣਾ ਆ, ਬਾਰ-ਬਾਰ ਨਹੀਂ ਖੋਲ੍ਹਣਾ, ਨਹੀਂ ਤਾਂ ਪਰਫੈਕਟ ਨਹੀਂ ਬਣੂਗਾ। ਇੱਥੇ ਮੈਂ ਹੁਣ ਤੜਕਾ ਲਾ ਰਹੀ ਹਾਂ। ਤੜਕੇ ਲਈ ਮੈਂ ਜਿਹੜਾ ਹੈ ਥੋੜ੍ਹੇ ਤੇਲ ਦੇ ਵਿੱਚ ਰਾਈ ਪਾਈ ਆ, ਥੋੜ੍ਹੀ ਜਿਹੀ ਕੜੀ ਪੱਤਾ ਪਾਇਆ, ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਈਆਂ, ਪਾਣੀ ਪਾਇਆ, ਖੰਡ ਪਾਈ ਅਤੇ ਲੂਣ ਪਾਇਆ ਸਵਾਦ ਅਨੁਸਾਰ। ਅਤੇ ਜਿਹੜਾ ਪਾਣੀ ਆਪਾਂ ਥੋੜ੍ਹਾ ਜ਼ਿਆਦਾ ਪਾਉਣਾ ਕਿਉਂਕਿ ਉਹਦੇ ਨਾਲ ਰਸ ਪੀਂਦਾ ਵਧੀਆ। ਅਤੇ ਦੇਖੋ ਕਿੰਨਾ ਜਾਲੀਦਾਰ ਆ। ਜਦੋਂ ਇਹ ਠੰਡਾ ਹੋ ਗਿਆ ਉਦੋਂ ਹੀ ਇਹਨੂੰ ਆਪਾਂ ਕੱਟਣਾ, ਗਰਮ ਗਰਮ ਨਹੀਂ ਕੱਟਣਾ। ਅਤੇ ਆਪਾਂ ਇਹਨੂੰ ਗਰਮ ਗਰਮ ਦੇ ਉੱਤੇ ਨਹੀਂ ਪਾਣੀ ਪਾਉਣਾ, ਠੰਡਾ ਜਦੋਂ ਹਲਕਾ ਜਿਹਾ ਕੋਸਾ ਹੋ ਗਿਆ ਉਦੋਂ ਪਾਉਣਾ। ਇਹ ਦੇਖੋ ਇੰਨਾ ਜੂਸੀ ਆ, ਇੰਨਾ ਰਸ ਪੀਤਾ ਆ, ਇੱਕਦਮ ਪਰਫੈਕਟ ਆਪਣਾ ਢੋਕਲਾ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਤੇ ਨਵੇਂ ਆਏ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।